ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ ਅਗਰ ਸਰੀਰ, ਕਿਸੇ ਦੇ ਵੀ ਸਰੀਰ ਵਿੱਚ ਭੂਤ ਪ੍ਰੇਤ ਲੱਗਦਾ ਹੋਵੇ ਆਪਾਂ ਨੂੰ, ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ, ਕੀ ਲੱਛਣ ਹੁੰਦੇ ਨੇ, ਕਿਵੇਂ ਪਤਾ ਕਰ ਸਕਦੇ ਹਾਂ। ਜਿਸ ਸਰੀਰ ਵਿੱਚ ਭੂਤ ਰਹਿੰਦਾ ਹੋਵੇਗਾ, ਉਸ ਬੰਦੇ ਦਾ ਮਨ ਬਾਰ-ਬਾਰ ਮਿੱਠਾ ਖਾਣ ਨੂੰ ਜੀਅ ਕਰੇਗਾ, ਅਲੱਗ-ਅਲੱਗ ਪ੍ਰਕਾਰ ਦੀ ਮਠਿਆਈ ਖਾਣ ਨੂੰ ਜੀਅ ਕਰੇਗਾ। ਉਸ ਨੂੰ ਗੁੱਸਾ ਬਹੁਤ ਆਵੇਗਾ ਔਰ ਗੁੱਸੇ ਵਿੱਚ ਸਿਰਫ ਉਹ ਤੁਹਾਡੇ ਗਲ ਨੂੰ ਫੜਨ ਦੀ ਕੋਸ਼ਿਸ਼ ਕਰੂਗਾ, ਗਲ ਨੂੰ ਦੱਬਣ ਦੀ ਕੋਸ਼ਿਸ਼ ਕਰੂਗਾ, ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰੂਗਾ, ਲੜਾਈ ਝਗੜਾ ਖੂਬ ਕਰੂਗਾ। ਕਹਿੰਦੇ ਹਨ ਬੰਦਾ ਦੀ ਸੋਚ, ਜਿਹੜੀ ਕੰਮ ਕਰਨ ਦਾ ਤਰੀਕਾ ਹੁੰਦਾ ਨਾ, ਉਹ ਚੇਂਜ ਹੋ ਜਾਂਦੀ ਆ। ਉਹਦੀਆਂ ਜਿਹੜੀਆਂ ਰੁਚੀਆਂ ਹੁੰਦੀਆਂ ਨੇ, ਦਿਲਚਸਪੀਆਂ ਹੁੰਦੀਆਂ ਨੇ, ਉਹ ਚੇਂਜ ਹੋ ਜਾਂਦੀਆਂ ਨੇ, ਬਦਲ ਜਾਂਦੀਆਂ ਨੇ। ਮੈਨੇ ਮਤਲਬ ਬੰਦੇ ਨੂੰ ਹੁੰਦਾ ਨਾ ਵੀ ਆਹ ਕੰਮ ਕਰਨਾ ਪਹਿਲਾਂ ਬਹੁਤ ਪਸੰਦ ਸੀਗਾ, ਅਚਾਨਕ ਕਿਵੇਂ ਚੇਂਜ ਹੋ ਗਿਆ ਵੀ ਇਹਨੂੰ ਬਿਲਕੁਲ ਆਹ ਚੀਜ਼ ਪਸੰਦ ਹੀ ਨਹੀਂ ਹੈਗੀ, ਹੈ ਨਾ। ਆਪਾਂ ਕਈ ਵਾਰ ਦੇਖਦੇ ਹਾਂ ਵੀ ਇਹ ਚੇਂਜ ਕਿਵੇਂ ਹੋ ਗਿਆ ਇੱਕਦਮ, ਸੋਚਦੇ ਹਾਂ ਆਪਾਂ। ਪੂਜਾ ਪਾਠ ਵਿੱਚ ਮਨ ਨਾ ਲੱਗਣਾ, ਪੂਜਾ ਪਾਠ ਤੋਂ, ਗੁਰਬਾਣੀ ਦੂਰ ਭੱਜਣਾ। ਜਿਹੜਾ ਬੰਦੇ ਵਿੱਚ ਭੂਤ ਪ੍ਰੇਤ ਦੀ ਮਤਲਬ ਵਾਸਾ ਹੋਵੇਗਾ, ਉਹ ਬੰਦਾ ਪੂਜਾ ਪਾਠ ਤੋਂ ਦੂਰ ਭੱਜੂਗਾ। ਅਗਰ ਤੁਸੀਂ ਉਹਨੂੰ ਪਾਠ ਲਈ ਕਹੋਗੇ, ਉਹਨੂੰ ਗੁੱਸਾ ਆਊਗਾ। ਸਭ ਤੋਂ ਵੱਡਾ ਲੱਛਣ ਉਸਦੀ ਨਿਗਾਹ, ਉਸਦੀਆਂ ਅੱਖਾਂ ਹੁੰਦੀਆਂ ਹਨ। ਜਦੋਂ ਕਿ ਤੁਸੀਂ ਉਹਦੀਆਂ ਅੱਖਾਂ ਵੱਲ ਦੇਖੋਗੇ, ਉਹਦੀਆਂ ਅੱਖਾਂ ਅਚਾਨਕ ਹੀ ਡਰਾਵਣੀਆਂ ਤੁਹਾਨੂੰ ਲੱਗਣਗੀਆਂ, ਹੈ ਨਾ, ਚੇਂਜ ਹੋ ਜਾਂਦੀਆਂ ਨੇ। ਭਾਵੇਂ ਉਹ ਕਿੱਧਰੇ ਪਾਸੇ ਵੀ ਦੇਖਦਾ ਹੋਵੇ, ਪਰ ਉਹਦੇ ਤੁਸੀਂ ਅੱਖਾਂ ਵੱਲ ਦੇਖੋਗੇ, ਅਚਾਨਕ ਮਤਲਬ ਅਜੀਬ ਜਿਹਾ ਲੱਗਣਗੀਆਂ ਵੀ ਕਿਵੇਂ ਦੇਖਦਾ, ਹੈ ਨਾ, ਕਿੱਦਾਂ ਜਿਹੀਆਂ ਡਰਾਵਣੀਆਂ ਜਿਹੀਆਂ, ਮਤਲਬ ਆਪਣੇ ਮਨ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਅੱਖਾਂ ਨੂੰ ਕੁਛ ਹੋਇਆ, ਹੈ ਨਾ। ਉੱਥੋਂ ਵੀ ਉਹ ਵੀ ਨਿਸ਼ਾਨੀ ਪੱਕੀ ਹੁੰਦੀ ਆ। ਅਤੇ ਦੂਜਾ ਹੈਗਾ ਕਿ ਸਰੀਰ ਨੂੰ ਖਾਇਆ ਪੀਆ ਨਾ ਲੱਗਣਾ, ਬੰਦੇ ਦਾ ਸਰੀਰ ਸੁੱਕੀ ਜਾਣਾ, ਹੈ ਨਾ। ਆਪਾਂ ਕਹਿੰਦੇ ਯਾਰ ਇਹਨੂੰ ਤਾਂ ਖਾਇਆ ਪੀਆ ਨਹੀਂ ਲੱਗਦਾ ਹੈਗਾ, ਕਿੰਨਾ ਖਾਂਦਾ, ਪਤਾ ਨਹੀਂ ਕਿੱਧਰ ਜਾਂਦਾ ਇਹਦਾ, ਹੈ ਨਾ। ਅਤੇ ਉਹ ਵੀ ਇੱਕ ਲੱਛਣ ਹੁੰਦਾ ਵੀ ਯਾਰ ਇਹਨੂੰ ਦਿਖਾਉਣਾ ਚਾਹੀਦਾ, ਡਾਕਟਰ ਨੂੰ ਦਿਖਾਉਣਾ ਚਾਹੀਦਾ। ਜੇ ਡਾਕਟਰ ਦੇ ਸਮਝ 'ਚ ਨਹੀਂ ਆ ਰਿਹਾ ਤਾਂ ਮੰਨ ਲਓ ਕਿ ਕੋਈ ਪ੍ਰੋਬਲਮ ਹੈਗੀ ਇੱਦਾਂ ਦੀ, ਬੰਦੇ ਦਾ ਸਰੀਰ ਲਗਾਤਾਰ ਸੁੱਕੀ ਜਾਂਦਾ। ਸਰੀਰ ਦੇ ਕਿਸੇ ਵੀ ਅੰਗ ਵਿੱਚ, ਹੈ ਨਾ, ਕਿਸੇ ਵੀ ਹਿੱਸੇ ਵਿੱਚ ਲੰਬੇ ਸਮੇਂ ਤੋਂ ਦਰਦ ਦਾ ਰਹਿਣਾ ਲਗਾਤਾਰ, ਹੈ ਨਾ, ਉਹ ਵੀ ਇੱਕ ਲੱਛਣ ਹੁੰਦਾ। ਵਾਰ-ਵਾਰ ਦੂਜਿਆਂ ਨੂੰ ਮਾਰਨ ਦੀ ਧਮਕੀ ਦੇਣਾ, ਗਲ ਫੜ ਲੈਣਾ, ਹੈ ਨਾ, ਜਾਂ ਫਿਰ ਆਪਾਂ ਨੂੰ ਮਰੇ ਹੋਏ ਦਿਖਣਾ ਅਤੇ ਜਦੋਂ ਵੀ ਉਹਨੂੰ ਕਹਿਣਾ ਮੈਂ ਤੈਨੂੰ ਮਾਰ ਦੂੰ, ਮੈਂ ਤੈਨੂੰ ਖਾ ਜੂੰ, ਮੈਂ ਤੈਨੂੰ ਐਂ ਕਰ ਦੂੰ, ਮੈਂ ਤੈਨੂੰ ਵਾਹ ਕਰ ਦੂੰ, ਹੈ ਨਾ। ਇਹ ਵੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹ ਵੀ ਲੱਛਣ ਮੰਨਦੇ ਹਾਂ ਆਪਾਂ ਵੀ ਇਹਨੂੰ ਹੋ ਕੀ ਗਿਆ ਯਾਰ, ਇਹ ਸਾਰਾ ਦਿਨ ਮਾਰਨ ਮਾਰਨ ਕਰੀ ਜਾਂਦਾ। ਦੇਖੋ ਜੀ, ਮੈਂ ਜਿੱਥੇ ਤੱਕ ਆ ਵੀ ਇਹਨਾਂ ਵਿੱਚੋਂ ਮੈਂ ਇੱਕ ਦੋ ਲੱਛਣਾਂ ਦੇ ਨਾਲ ਸਹਿਮਤ ਹਾਂ, ਹੈ ਨਾ, ਪਰ ਜਿੱਥੇ ਤੱਕ ਮੇਰਾ ਐਕਸਪੀਰੀਅੰਸ ਆ, ਅਗਰ ਤੁਸੀਂ ਪਤਾ ਕਰਨਾ ਕਿ ਹਾਂ ਵੀ ਬੰਦੇ ਦੇ ਸਰੀਰ ਦੇ ਵਿੱਚ ਇੱਦਾਂ ਦੀ ਕੋਈ ਗੱਲਬਾਤ ਹੈਗੀ ਹੈ, ਤਾਂ ਉਹਦੇ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਵਾਹਿਗੁਰੂ ਦਾ ਸਿਮਰਨ ਲਾ ਦਿਓ। ਉਹ ਬੰਦਾ ਪੂਜਾ ਪਾਠ ਤੋਂ ਬਹੁਤ ਦੂਰ ਭੱਜੂਗਾ। ਅਗਰ ਤੁਸੀਂ ਉਹਨੂੰ ਪਾਠ ਕਰਨ ਲਈ ਕਹੋਗੇ ਨਾ, ਉਹਨੂੰ ਗੁੱਸਾ ਚੜੂਗਾ ਔਰ ਕੀਰਤਨ ਨਹੀਂ ਸੁਣ ਸਕਦਾ, ਗੁਰਬਾਣੀ ਨਹੀਂ ਸੁਣ ਸਕਦਾ। ਅਤੇ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਜਿੱਥੇ ਜਦੋਂ ਜਿਹੜੇ ਭੂਤ ਪ੍ਰੇਤ ਹੁੰਦੇ ਨੇ, ਹੈ ਨਾ, ਉਹਨਾਂ ਨੂੰ ਜਦੋਂ ਕੰਨਾਂ ਦੇ ਵਿੱਚ ਗੁਰਬਾਣੀ ਜਾਂ ਵਾਹਿਗੁਰੂ ਦਾ ਸਿਮਰਨ ਪੈਂਦਾ ਨਾ, ਉਹ ਐਵੇਂ ਜਲਦੀਆਂ ਨੇ ਜਿਵੇਂ ਅੱਗ ਉਹਨਾਂ ਨੂੰ ਜਾਲ ਰਹੀ ਹੁੰਦੀ ਹੈ। ਜਿਵੇਂ ਆਪਣੇ ਹੱਥ ਕੋਈ ਜਲ ਜੇ ਆਪਣੇ ਅੱਗ ਨਾਲ, ਆਪਣਾ ਕਿੰਨੀ ਤਕਲੀਫ ਹੁੰਦੀ ਆ, ਐਨੀ ਤਕਲੀਫ ਹੁੰਦੀ ਆ ਉਹਨਾਂ ਨੂੰ ਗੁਰਬਾਣੀ ਦੇ ਨਾਲ। ਇਸ ਕਰਕੇ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਉਹਦੇ ਉੱਪਰ ਜਲ ਲਿਆਓ ਗੁਰਦੁਆਰਾ ਸਾਹਿਬ ਤੋਂ, ਜਲ ਛਿੜਕੋ, ਜਲ ਪਿਲਾਓ ਉਹਨੂੰ, ਹੈ ਨਾ, ਭੱਜੂਗਾ ਦੂਰ ਐਟੋਮੈਟਿਕਲੀ। ਗੁਰਬਾਣੀ ਸਭ ਤੋਂ ਵੱਡਾ ਪਤਾ ਕਰਨ ਦਾ ਤਰੀਕਾ ਹੈ ਕਿ ਬਸ ਉਹਦੇ ਕੋਲ ਗੁਰਬਾਣੀ ਲਾਓ। ਗੁਰਬਾਣੀ ਲਾਉਣ ਦੇ ਨਾਲ ਉਹਦੀ ਨਿਗਾਹ ਚੇਂਜ ਹੋ ਜੂਗੀ, ਤੁਹਾਡੇ ਵੱਲ ਗੁੱਸੇ ਨਾਲ ਦੇਖੂਗਾ, ਉਹਨੂੰ ਗੁੱਸਾ ਚੜੂਗਾ। ਬਸ ਇਹ ਤਾਂ ਪੱਕਾ ਸ਼ੋਰ ਹੈ ਕਿ ਬੰਦੇ ਦੇ ਅੰਦਰ ਭੂਤ ਹੈਗਾ, ਕਿਉਂਕਿ ਮੇਰਾ ਇਹ ਖੁਦ ਦਾ ਐਕਸਪੀਰੀਅੰਸ ਹੈ, ਮੈਂ ਖੁਦ ਦੇ ਮੇਰੇ ਆਪਣੇ ਨਾਲ ਹੋਏ ਵੀ ਨੇ, ਹੈ ਨਾ, ਅਤੇ ਮੈਂ ਆਪ ਕਰਕੇ ਵੀ ਦੇਖੇ ਹੋਏ ਨੇ, ਮੈਂ ਤਾਂ ਤੁਹਾਨੂੰ ਕਹਿੰਦੀ ਹਾਂ। ਚਲੋ ਜੀ, ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ।